ਜਹਾਨ ਤੋਂ ਰੁਖਸਤ ਕਰ ਗਏ ਹੈ, ਕੀ ਦੇਖਦੇ ਹੋ, ਕਿੰਨਾ ਕੁ ਵੱਡਾ ਘਾਟਾ ਪੰਜਾਬ ਨੂੰ, ਪੰਥ ਨੂੰ ਤੇ ਪਾਰਟੀ ਨੂੰ?
ਸਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਰਹੇ ਨੇ ਅਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਪੰਥ ਅਤੇ ਪੰਜਾਬ ਦੇ ਲੇਖੇ ਲਾਈ ਆ ਅਤੇ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰੀ ਮੰਤਰੀ ਤੱਕ ਉਹ ਉਹਨਾਂ ਨੇ ਅਹੁਦੇ ਤੇ ਕੰਮ ਕੀਤਾ ਤੇ ਉਹਨਾਂ ਦੇ ਜਾਣ ਦਾ ਜਿਹੜਾ ਘਾਟਾ ਉਹ ਪਰਿਵਾਰ ਲਈ, ਪੰਜਾਬ ਲਈ, ਸਮੁੱਚੀ ਸਿੱਖ ਕੌਮ ਦੇ ਲਈ, ਸਾਡੇ ਸਾਰਿਆਂ ਲਈ, ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਅੰਕਲ ਜੀ, ਕੋਈ ਆਖਰੀ ਕੋਈ ਯਾਦ ਤੁਹਾਡੀ ਗੱਲਬਾਤ ਹੋਈ ਹੋਵੇ ਕੋਈ?
ਇਹ ਥੋੜ੍ਹੇ ਦਿਨ ਪਹਿਲਾਂ ਹੀ ਅਹ, ਮੈਂ ਮਿਲ ਕੇ ਆਇਆ, ਘਰ ਜਾ ਕੇ ਮਿਲ ਕੇ ਆਇਆ ਸੀ। ਹਾਂਜੀ, ਅਹ, ਮੇਰਾ ਖਿਆਲ ਹਾਰਡਲੀ ਪੰਦਰਾਂ ਵੀਹ ਦਿਨ ਪਹਿਲਾਂ ਹੀ ਮਿਲ ਕੇ ਆਏ ਸੀ।
ਅਜਿਹੇ ਸਮੇਂ 'ਚ ਸੁਖਦੇਵ ਸਿੰਘ ਢੀਂਡਸਾ ਦਾ ਤੁਰ ਜਾਣਾ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਵੱਖ-ਵੱਖ ਜਗ੍ਹਾਵਾਂ ਤੇ ਖਿੰਡਿਆ ਪਿਆ ਤੇ ਇੱਕ ਆਸ ਹੁੰਦੀ ਆ ਵੱਡੇ ਲੀਡਰ ਤੋਂ ਕਿ ਉਹਦੇ ਛਤਰ ਛਾਇਆ ਹੇਠ ਦੁਬਾਰੇ ਮੁੜ ਜਿਹੜਾ ਇਕੱਠਾ ਹੋ ਸਕਦਾ ਸੀਗਾ।
ਦੇਖੋ, ਉਹਨਾਂ ਦੀ ਇਹੀ ਸੋਚ ਸੀਗੀ ਵੀ ਇਹ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਵੇ, ਸਾਰਾ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਕੇ ਫਿਰ ਇਹ ਪਾਰਟੀ ਹੈ ਜਿਹੜੀ ਇਹ ਪੰਥ ਅਤੇ ਪੰਜਾਬ ਦੀ ਅਗਵਾਈ ਕਰੇ। ਇਹੀ ਸੋਚ ਸੀ ਉਹਨਾਂ ਦੇ ਅਖੀਰਲੇ ਅਹ, ਸਮੇਂ ਤੱਕ ਹੀ ਉਹ ਉਹਨਾਂ ਦੇ ਮਨ 'ਚ ਇੱਛਾ ਸੀ।
ਪਰ ਹੁਣ ਉਹ ਪੌੜੀ ਨਹੀਂ ਰਹੇ, ਢੀਂਡਸਾ ਸਾਹਿਬ ਨਹੀਂ ਰਹੇ, ਤਾਂ ਪਾਰਟੀ ਦਾ ਕੀ ਨੁਕਸਾਨ ਆ, ਅਗਲਾ ਫਿਊਚਰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਤਾਂ ਅੱਜ ਸਾਡੀ ਜਿਵੇਂ ਕਮੇਟੀ ਬਣੀ ਆ, ਸਾਡੀ ਵੀ ਡਿਊਟੀ ਇਹੀ ਲੱਗੀ ਹੋਈ ਆ ਵੀ ਅਸੀਂ ਸਾਰੇ ਜਿਹੜੀਆਂ ਅਹ, ਧੜਿਆਂ ਨੂੰ ਇਕੱਠੇ ਕਰੀਏ ਇੱਕ ਪਲੇਟਫਾਰਮ ਤੇ, ਤੇ ਉਹਦੇ ਲਈ ਚਲੋ ਜਿੰਨੀ ਕੁ ਸਾਨੂੰ ਗੁਰੂ ਸਾਹਿਬ ਨੇ ਸਮੱਤ ਬਖਸ਼ੀ, ਕੋਸ਼ਿਸ਼ ਕਰਾਂਗੇ। ਤੇ ਅੱਜ ਵੀ ਅਸੀਂ ਤਾਂ ਨਿਸ਼ਕਾਮ ਤੇ ਨਿਸਵਾਰਥ ਇਹ ਜਿਹੜੀ ਡਿਊਟੀ ਨਿਭਾ ਰਹੇ ਆ ਵੀ ਅਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਪਾਰਟੀ ਸਟਰੋਂਗ ਹੋਵੇ।
ਕੁਲਵਿੰਦਰ ਜੀ ਨੂੰ ਕਿਵੇਂ ਦੇਖਦੇ ਹੋ ਉਸ?
ਨਹੀਂ, ਉਹਨਾਂ ਦਾ ਦੇਖੋ ਬਹੁਤ ਵਧੀਆ ਇਨਸਾਨ ਨੇ, ਸਾਡੇ ਉਹਨਾਂ ਨਾਲ ਭਰਾ ਵਰਗੇ ਸੰਬੰਧ ਨੇ ਅਤੇ ਢੀਂਡਸਾ ਸਾਹਿਬ ਤੋਂ ਸੇਧ ਲੈ ਕੇ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਜਿਹੜੀ ਆਪਣੀ ਬਤੌਰ ਐਮਐਲਏ ਮੰਤਰੀ ਤੌਰ ਤੇ ਆਪਣੀਆਂ ਸੇਵਾਵਾਂ, ਸਮਾਜਿਕ ਤੌਰ ਤੇ ਵੀ ਉਹਨਾਂ ਨੇ ਅਹ, ਸੇਵਾਵਾਂ ਬਹੁਤ ਵਧੀਆ ਨਿਭਾਈਆਂ ਨੇ।
ਜਹਾਨ ਤੋਂ ਰੁਖਸਤ ਕਰ ਗਏ ਹੈ, ਕੀ ਦੇਖਦੇ ਹੋ, ਕਿੰਨਾ ਕੁ ਵੱਡਾ ਘਾਟਾ ਪੰਜਾਬ ਨੂੰ, ਪੰਥ ਨੂੰ ਤੇ ਪਾਰਟੀ ਨੂੰ?
ਸਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਰਹੇ ਨੇ ਅਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਪੰਥ ਅਤੇ ਪੰਜਾਬ ਦੇ ਲੇਖੇ ਲਾਈ ਆ ਅਤੇ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰੀ ਮੰਤਰੀ ਤੱਕ ਉਹ ਉਹਨਾਂ ਨੇ ਅਹੁਦੇ ਤੇ ਕੰਮ ਕੀਤਾ ਤੇ ਉਹਨਾਂ ਦੇ ਜਾਣ ਦਾ ਜਿਹੜਾ ਘਾਟਾ ਉਹ ਪਰਿਵਾਰ ਲਈ, ਪੰਜਾਬ ਲਈ, ਸਮੁੱਚੀ ਸਿੱਖ ਕੌਮ ਦੇ ਲਈ, ਸਾਡੇ ਸਾਰਿਆਂ ਲਈ, ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਅੰਕਲ ਜੀ, ਕੋਈ ਆਖਰੀ ਕੋਈ ਯਾਦ ਤੁਹਾਡੀ ਗੱਲਬਾਤ ਹੋਈ ਹੋਵੇ ਕੋਈ?
ਇਹ ਥੋੜ੍ਹੇ ਦਿਨ ਪਹਿਲਾਂ ਹੀ ਅਹ, ਮੈਂ ਮਿਲ ਕੇ ਆਇਆ, ਘਰ ਜਾ ਕੇ ਮਿਲ ਕੇ ਆਇਆ ਸੀ। ਹਾਂਜੀ, ਅਹ, ਮੇਰਾ ਖਿਆਲ ਹਾਰਡਲੀ ਪੰਦਰਾਂ ਵੀਹ ਦਿਨ ਪਹਿਲਾਂ ਹੀ ਮਿਲ ਕੇ ਆਏ ਸੀ।
ਅਜਿਹੇ ਸਮੇਂ 'ਚ ਸੁਖਦੇਵ ਸਿੰਘ ਢੀਂਡਸਾ ਦਾ ਤੁਰ ਜਾਣਾ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਵੱਖ-ਵੱਖ ਜਗ੍ਹਾਵਾਂ ਤੇ ਖਿੰਡਿਆ ਪਿਆ ਤੇ ਇੱਕ ਆਸ ਹੁੰਦੀ ਆ ਵੱਡੇ ਲੀਡਰ ਤੋਂ ਕਿ ਉਹਦੇ ਛਤਰ ਛਾਇਆ ਹੇਠ ਦੁਬਾਰੇ ਮੁੜ ਜਿਹੜਾ ਇਕੱਠਾ ਹੋ ਸਕਦਾ ਸੀਗਾ।
ਦੇਖੋ, ਉਹਨਾਂ ਦੀ ਇਹੀ ਸੋਚ ਸੀਗੀ ਵੀ ਇਹ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਵੇ, ਸਾਰਾ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਕੇ ਫਿਰ ਇਹ ਪਾਰਟੀ ਹੈ ਜਿਹੜੀ ਇਹ ਪੰਥ ਅਤੇ ਪੰਜਾਬ ਦੀ ਅਗਵਾਈ ਕਰੇ। ਇਹੀ ਸੋਚ ਸੀ ਉਹਨਾਂ ਦੇ ਅਖੀਰਲੇ ਅਹ, ਸਮੇਂ ਤੱਕ ਹੀ ਉਹ ਉਹਨਾਂ ਦੇ ਮਨ 'ਚ ਇੱਛਾ ਸੀ।
ਪਰ ਹੁਣ ਉਹ ਪੌੜੀ ਨਹੀਂ ਰਹੇ, ਢੀਂਡਸਾ ਸਾਹਿਬ ਨਹੀਂ ਰਹੇ, ਤਾਂ ਪਾਰਟੀ ਦਾ ਕੀ ਨੁਕਸਾਨ ਆ, ਅਗਲਾ ਫਿਊਚਰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਤਾਂ ਅੱਜ ਸਾਡੀ ਜਿਵੇਂ ਕਮੇਟੀ ਬਣੀ ਆ, ਸਾਡੀ ਵੀ ਡਿਊਟੀ ਇਹੀ ਲੱਗੀ ਹੋਈ ਆ ਵੀ ਅਸੀਂ ਸਾਰੇ ਜਿਹੜੀਆਂ ਅਹ, ਧੜਿਆਂ ਨੂੰ ਇਕੱਠੇ ਕਰੀਏ ਇੱਕ ਪਲੇਟਫਾਰਮ ਤੇ, ਤੇ ਉਹਦੇ ਲਈ ਚਲੋ ਜਿੰਨੀ ਕੁ ਸਾਨੂੰ ਗੁਰੂ ਸਾਹਿਬ ਨੇ ਸਮੱਤ ਬਖਸ਼ੀ, ਕੋਸ਼ਿਸ਼ ਕਰਾਂਗੇ।
ਤੇ ਅੱਜ ਵੀ ਅਸੀਂ ਤਾਂ ਨਿਸ਼ਕਾਮ ਤੇ ਨਿਸਵਾਰਥ ਇਹ ਜਿਹੜੀ ਡਿਊਟੀ ਨਿਭਾ ਰਹੇ ਹਾਂ ਵੀ ਅਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਪਾਰਟੀ ਸਟਰੋਂਗ ਹੋਵੇ।
ਕੁਲਵਿੰਦਰ ਜੀ ਨੂੰ ਕਿਵੇਂ ਦੇਖਦੇ ਹੋ?
ਨਹੀਂ, ਉਹਨਾਂ ਦਾ ਦੇਖੋ ਬਹੁਤ ਵਧੀਆ ਇਨਸਾਨ ਨੇ, ਸਾਡੇ ਉਹਨਾਂ ਨਾਲ ਭਰਾ ਵਰਗੇ ਸੰਬੰਧ ਨੇ ਅਤੇ ਢੀਂਡਸਾ ਸਾਹਿਬ ਤੋਂ ਸੇਧ ਲੈ ਕੇ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਜਿਹੜੀ ਆਪਣੀ ਬਤੌਰ ਐਮਐਲਏ ਮੰਤਰੀ ਤੌਰ ਤੇ ਆਪਣੀਆਂ ਸੇਵਾਵਾਂ, ਸਮਾਜਿਕ ਤੌਰ ਤੇ ਵੀ ਉਹਨਾਂ ਨੇ ਸੇਵਾਵਾਂ ਬਹੁਤ ਵਧੀਆ ਨਿਭਾਈਆਂ ਨੇ।